ਸਭ ਹੋਰੀ ਸਾਰਾ ਜੱਥਾ ਵੀਡੀਓ ਹੀ ਬੈਠੇ ਨੇ ਤੇ ਆਪ ਜੀ ਨੂੰ ਦੱਸਣਗੇ ਵੀ ਕੀਤਾ ਆਪਾਂ ਸਾਰਾ ਕੰਮ ਕਰਨਾ ਹੈ ਜੀ ਸਾਰਿਆਂ ਨੇ ਸਾਥ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲਿ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲਿ। ਗੁਰੂ ਪੈਰਿਓ ਬੇਨਤੀ ਹੈ ਉਹ ਗੁਰੂ ਦਾ ਸਿੱਖ ਗੁਰੂ ਦਾ ਪੈਰਾ ਗੁਰਜੀਤ ਸਿੰਘ ਫੌਜੀ ਗੁਰੂ ਦੇ ਪ੍ਰੇਮ ਦੇ ਵਿੱਚ ਭਿੱਜ ਕੇ 400 ਫੁੱਟ ਚਾਈਤੇ ਟਾਵਰ ਤੇ ਬਹਿ ਗਿਆ ਤੇ ਅਰਜ ਤਕਰੀਬਨ 3 ਮਹੀਨੇ ਦੇ ਲਗਭਗ ਹੋ ਚੁੱਕੇ ਨੇ ਸੋ ਉਹ ਸਬੀਰ ਨੇ ਤਾਂ ਆਪਣਾ ਫਰਜ਼ ਅਦਾ ਕੀਤਾ ਆਪਣੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ 11 ਤਰੀਕ ਨੂੰ ਜੋ ਕੱਠ ਰੱਖਿਆ ਉਸ ਕੱਠ ਦੇ ਵਿੱਚ ਆਪਾਂ ਭਾਈ ਗਰਜੀਤ ਸਿੰਘ ਫੌਜੀ ਦਾ ਵੱਧ ਟੜ ਕੇ ਸਾਥ ਦਈਏ ਤਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਬਦਵੀ ਦੇ ਸੰਬੰਧ ਵਿੱਚ ਇੱਕ ਕਾਨੂੰਨ ਬਣ ਸਕੇ ਤੇ ਕਾਨੂੰਨ ਦੇ ਤਹਿਤ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮ ਦਿੱਤੀਆਂ ਜਾ ਸਕਣ। ਸੋ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਸੰਗਤ ਜੀ ਤੁਹਾਡੇ ਸਹਿਯੋਗ ਨਾਲ ਹੀ ਸਭ ਕੁਝ ਹੋਣਾ। ਸੋ 11 ਤਰੀਕ ਨੂੰ ਦਰਸ਼ਨ ਦੇਣ ਦੀ ਕਿਰਪਾਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਰਵਲਾ ਵੇ ਨਿਆਲਾ ਜਾਵੇ ਤੰਤਰ ਬਾਬਾ ਜੀ ਕਾ ਸੀਤਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਗੱਲ ਕਿਦ ਕਰੇ ਕਿ ਜਾਵੇ ਨਿਆਲ ਹੋ ਜਾਵੇ ਪੰਥ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਵੇ। ਸਤਿ ਸ੍ਰੀ ਅਕਾਲ। ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਦੇ ਪਾਵਨ ਪਿੱਤਰ ਜਰਨਾ ਨੂੰ ਭਾਵੇ ਸਤਿ ਸ਼੍ਰੀ ਅਕਾਲ ਨਿਹਾਲ ਹੋ ਜਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ ਸਤਿ ਸ਼੍ਰੀ ਅਕਾਲ ਅੱਜ ਕੱਜ ਕਰੇ ਆਵੇ ਨਿਹਾਲ ਹੋ ਜਾਵੇ ਸ਼੍ਰੋਮਣੀ ਕਾਲੀ ਬੁਟਾਦਾਰ ਪੰਥ ਖਾਲਸਾ ਤੇ ਫਤੇ ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਹਰ ਦੀਵਾਨ ਬਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ